ਡਾਕਟਰ ਸਾਹਿਬ, ਤੁਹਾਡਾ ਨਾਮ ਕੀ ਹੈ ਤੇ ਇਹ ਹਸਪੀਟਲ ਤੁਸੀਂ ਕਦੋਂ ਤੋਂ ਚਲਾ ਰਹੇ ਹੋ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਡਾਕਟਰ ਹਰਪ੍ਰੀਤ ਸਿੰਘ, ਮੈਂ ਜਨਰਲ ਫਿਜ਼ੀਸ਼ੀਅਨ ਔਰ ਇਹ ਹਸਪੀਟਲ ਦੀ ਸ਼ੁਰੂਆਤ 2021 ਨੌਵੇਂ ਮੰਥ 'ਚ ਕੀਤੀ ਗਈ ਸੀ, ਜੋ ਕਿ ਅੱਜ ਪੂਰੇ 3 ਸਾਲ ਦਾ ਟਾਈਮ ਨਿਕਲ ਚੁੱਕਿਆ ਹੈ।
ਡਾਕਟਰ ਸਾਹਿਬ, ਇੱਥੇ OPD ਦੇ ਵਿੱਚ ਤੇ ਲੈਬ ਦੇ ਵਿੱਚ ਕਿਹੜੀਆਂ ਕਿਹੜੀਆਂ ਸੇਵਾਵਾਂ ਤੁਸੀਂ ਇਲਾਕਾ ਨਿਵਾਸੀਆਂ ਨੂੰ ਦੇ ਰਹੇ ਹੋ?
ਹਾਂਜੀ, OPD ਇਹਦੇ ਵਿੱਚ ਆਲ ਓਵਰ ਸਾਰੀਆਂ OPDs ਦੇਖ ਰਹੇ ਹਾਂ ਔਰ ਜਿਵੇਂ ਦਾ ਵੀ ਕੇਸ ਆਉਂਦਾ ਵਾ, ਉਹ ਸਾਰੇ ਹੈਂਡਲ ਕਰੀਦੇ ਆ। ਹਾਂਜੀ, ਔਰ OPD ਦੀ ਕੋਈ ਸਲਿੱਪ ਨਹੀਂ, ਕੋਈ ਚਾਰਜਸ ਨਹੀਂ ਹੈਗਾ, ਫ੍ਰੀ OPD ਦੇਖਦੇ ਹਾਂ ਔਰ 24x7 free ਹੁੰਦੀ ਆ। ਕੋਈ ਵੀ ਆਣ ਕੇ ਦੇ ਚੈੱਕ ਕਰਵਾ ਸਕਦਾ ਵਾ, ਬਿਨਾਂ ਕਿਸੇ ਚਾਰਜਸ ਤੋਂ ਦਿਖਵਾ ਸਕਦਾ ਵਾ ਔਰ ਉਹਨਾਂ ਨੂੰ ਵਧੀਆ ਤੋਂ ਵਧੀਆ ਸਲਾਹ ਜਿਹੜੀ ਆ ਪ੍ਰੋਵਾਈਡ ਕੀਤੀ ਜਾਂਦੀ ਆ। ਔਰ ਲੈਬ ਦੇ ਰਿਗਾਰਡਿੰਗ ਗੱਲ ਕਰੀਏ ਤਾਂ ਲੈਬ ਵੀ ਹਾਈਟੈਕ ਲੈਬੋਰਟਰੀ ਆਪਣੇ ਕੋਲ ਹੈਗੀ ਆ, ਜਿਹਦੇ ਵਿੱਚ ਆਲ ਓਵਰ ਸਾਰੇ ਟੈਸਟ ਅਸੀਂ ਹਸਪੀਟਲ ਦੇ ਅੰਦਰ ਹੀ ਕਰਦੇ ਹੈਗੇ ਆ, ਜਿਨ੍ਹਾਂ ਦੇ ਵਿੱਚ ਆਪਾਂ ਮਾਰਕੀਟ ਨਾਲੋਂ 20 ਟੂ 30% ਜਿਹੜਾ ਡਿਸਕਾਊਂਟ ਕਰਦੇ ਹਾਂ।
ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਇਲਾਕਾ ਨਿਵਾਸੀਆਂ ਨੂੰ ਹੋਰ ਕਿਹੜੀਆਂ-ਕਿਹੜੀਆਂ ਸਹੂਲਤਾਂ ਜਿਹੜੀਆਂ ਇੰਡੋਰ ਹਸਪੀਟਲ ਇੱਕੋ ਛੱਤ ਦੇ ਥੱਲੇ ਤੁਸੀਂ ਦੇ ਰਹੇ ਹੋ?
ਹਾਂਜੀ, ਇੱਥੇ ਕੋਈ ਵੀ ਕੇਸ ਆ, ਜਿਵੇਂ ਕੋਈ ਅੱਜ ਕੱਲ੍ਹ ਰੋਡ ਐਕਸੀਡੈਂਟ ਆ, ਬੜੇ ਕਾਫੀ ਆ ਜਾਂਦੇ ਸਾਡੇ ਕੋਲ, ਜਿਵੇਂ ਕੋਈ ਪੋਇਜ਼ਨਲ ਕੇਸ ਆ ਜਾਂਦੇ ਨੇ, ਕੁਛ ਖਾਧੀ ਪੀਤੀ ਵਾਲੇ, ਕੁਛ ਮੈਡੀਸਿਨ ਖਾ ਲੈਂਦੇ ਨੇ, ਉਹ ਵੀ ਕੇਸ ਹੈਂਡਲ ਕਰਦੇ ਹਾਂ। ਔਰ ਕੋਈ ਹਾਰਟ ਦੇ ਰਿਲੇਟਡ ਹਾਰਟ ਅਟੈਕ ਹੋ ਗਿਆ ਵਾ, ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਕ੍ਰਿਟੀਕਲ ਕੇਸ ਆ, ਉਹਨੂੰ ਹਰ ਕੇਸ ਨੂੰ ਅਸੀਂ ਬੜੇ ਪਿਆਰ ਨਾਲ ਔਰ ਤਰੀਕੇ ਨਾਲ ਕੇਅਰ ਕਰ ਰਹੇ ਹਾਂ।
ਦੇਖਿਆ ਜਾਵੇ ਸਰ, ਪਿੰਡਾਂ ਦੇ ਵਿੱਚ ਕਿੱਦਾਂ ਦੇ ਜਿਹੜੇ ਪੇਸ਼ੈਂਟਸ ਨੇ ਤੇ ਕਿੱਦਾਂ ਦੇ ਕੇਸ ਤੁਹਾਨੂੰ ਇੱਥੇ ਦੇਖਣ ਨੂੰ ਮਿਲਦੇ ਨੇ?
ਹਾਂਜੀ, ਪਿੰਡਾਂ ਦੇ ਵਿੱਚ ਜ਼ਿਆਦਾ ਕੇਸ ਆਪਣੇ ਕੋਲ ਸਟ੍ਰੈਸ ਦੇ ਰਿਲੇਟਡ ਹੈਗੇ ਨੇ ਔਰ ਲਿਵਰ ਦੇ ਰਿਲੇਟਡ ਬਹੁਤ ਇਸ਼ੂ ਕ੍ਰੀਏਟ ਹੋ ਰਹੇ ਆ। ਜ਼ਿਆਦਾ ਸੈੱਲ ਘੱਟ ਜਾਂਦੇ ਨੇ, ਲਿਵਰ ਜਿਹੜਾ ਖਾਣਾ ਪੀਣਾ ਖਰਾਬ ਹੋਣ ਕਰਕੇ ਲਿਵਰ 'ਤੇ ਬਹੁਤ ਇਫੈਕਟ ਪੈ ਰਹੇ ਨੇ। ਇੱਦਾਂ ਦੇ ਕੇਸ ਸਾਡੇ ਕੋਲ ਜ਼ਿਆਦਾ ਆ ਰਹੇ ਨੇ।
ਸ਼ਹਿਰਾਂ ਦੇ ਵਿੱਚ ਦੇਖਿਆ ਜਾਂਦਾ ਸੀਗਾ ਸਟ੍ਰੈਸ ਦੀ ਪ੍ਰੋਬਲਮ ਹੁੰਦੀ ਸੀਗੀ ਲੋਕਾਂ ਦੇ ਵਿੱਚ, ਕਿਉਂਕਿ ਨਾ ਕਿਸੇ ਨੇ ਬੋਲਣਾ, ਨਾ ਕਿਸੇ ਨੇ ਗੱਲ ਕਰਨੀ ਕਿਸੇ ਦੇ ਨਾਲ। ਪਰ ਪਿੰਡਾਂ ਦੇ ਵਿੱਚ ਕੀ ਕਾਰਨ ਹੈ ਜਿਹੜਾ ਇਹ ਸਟ੍ਰੈਸ ਦੀ ਪ੍ਰੋਬਲਮ ਤੁਸੀਂ ਕਹਿ ਰਹੇ ਹੋ ਕਿ ਪਿੰਡਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੇ ਨੇ ਅੱਜ ਕੱਲ੍ਹ ਕੇਸ?
ਅੱਜ ਕੱਲ੍ਹ ਸਟ੍ਰੈਸ ਦਾ ਕਾਰਨ ਇਹ ਬਣਿਆ ਹੋਇਆ ਕਿ ਅੱਜ ਕੱਲ੍ਹ ਹਰ ਕੋਈ ਗਰੋ ਕਰਨਾ ਚਾਹੁੰਦਾ, ਅੱਗੇ ਨੂੰ ਅੱਗੇ ਨੂੰ, ਅਗਾਂਹ ਦੀ ਅਗਾਂਹ ਵਧਣਾ ਚਾਹੁੰਦਾ ਕਿ ਮੈਂ ਆਉਣ ਵਾਲੇ ਉਹ ਚੀਜ਼ ਵੀ ਅੱਜ ਮੈਂ ਪਾ ਲਵਾਂ ਜਿਹੜੀ ਕਦੀ ਸੋਚੀ ਨਾ ਹੋਵੇ। ਇਹਨਾਂ ਚੱਕਰਾਂ ਦੇ ਵਿੱਚ ਹੀ ਸਾਰਾ ਕੁਛ ਅੱਜ ਕੱਲ੍ਹ ਸਟ੍ਰੈਸ ਦੇ ਰਿਲੇਟਡ ਜਿਹੜੇ ਦੁੱਖ ਨੇ ਪੈਦਾ ਹੋ ਰਹੇ ਨੇ ਘਰਾਂ 'ਚ, ਕੋਈ ਨਾ ਕੋਈ ਦੁੱਖ ਆ ਗਿਆ, ਕੋਈ ਕਿਸੇ ਤਰ੍ਹਾਂ ਦੀ ਮਾੜੀ ਮੋਟੀ ਬਹਿਸ ਹੋ ਗਈ ਆ, ਉਹਦੇ ਰਿਲੇਟਡ ਅੱਜ ਕੱਲ੍ਹ ਹਰ ਬੱਚੇ 'ਤੇ ਪ੍ਰੈਸ਼ਰ। ਕੁਛ ਕੇਸ ਇੱਦਾਂ ਦੇ ਵੀ ਆ ਰਹੇ ਨੇ ਜਿਹੜੇ ਕਿ ਮੋਬਾਇਲ ਯੂਜ਼ ਕਰਨ ਦੇ ਕਰਕੇ ਜ਼ਿਆਦਾ ਇਫੈਕਟ ਪੈ ਰਿਹਾ ਬ੍ਰੇਨ 'ਤੇ, ਜਿਹਦੇ ਨਾਲ ਬੱਚੇ ਡਿਸਟਰੈਸ, ਚਿੜਚਿੜਾਪਨ, ਇੱਦਾਂ ਦਾ ਇਸ਼ੂ ਕ੍ਰੀਏਟ ਹੋ ਰਿਹਾ। ਇੱਦਾਂ ਦੇ ਕੇਸ ਵੀ ਸਾਡੇ ਕੋਲ ਬਹੁਤ ਆਉਂਦੇ ਨੇ।
ਡਾਕਟਰ ਸਾਹਿਬ, ਪਿੰਡਾਂ ਦੇ ਵਿੱਚ ਜੇ ਤੁਸੀਂ ਪਿੰਡ ਦੇ ਵਿੱਚ ਹੋਸਪਿਟਲ ਆਪਣਾ ਜਿਹੜਾ ਰਨ ਕਰ ਰਹੇ ਹੋ, ਸਰਜਰੀ ਕੇਸ ਵੀ ਤੁਸੀਂ ਹੈਂਡਲ ਕਰਦੇ ਹੋ ਇੱਥੇ?
ਹਾਂਜੀ।
ਕਿਹੜੀਆਂ ਕਿਹੜੀਆਂ ਸਰਜਰੀਆਂ ਉਹਦੇ ਵਿੱਚ ਕੀਤੀਆਂ?
ਇਹਦੇ ਵਿੱਚ ਆਪਾਂ ਸਾਰੀਆਂ ਜਨਰਲ ਸਰਜਰੀਆਂ, ਜਿਵੇਂ ਲਾ ਲਓ ਤੁਸੀਂ ਕੋਲੀਸਿਸਟੈਕਟੋਮੀ ਹੋ ਗਈ, ਸੀ ਸੈਕਸ਼ਨ ਹੋ ਗਿਆ ਔਰ ਹਰਨੀਆਂ ਦੇ ਆਪਰੇਟ ਹੋ ਗਏ, ਗੁਰਦਿਆਂ ਦੇ, ਦੂਰਬੀਨ ਦੇ ਰਿਲੇਟਡ ਪੱਥਰੀਆਂ ਦੇ ਆਪਰੇਟ ਕਰਦੇ ਹਾਂ। ਜਿਨ੍ਹਾਂ ਦੇ ਵਿੱਚ ਕੋਈ ਹੱਡੀਆਂ ਦੇ ਰਿਲੇਟਡ ਵੀ ਕੇਸ ਹੁੰਦੇ ਆ ਤਾਂ ਉਹ ਵੀ ਅਸੀਂ ਹੈਂਡਲ ਇੱਥੇ ਹੀ ਕਰ ਲੈਂਦੇ ਹਾਂ।
ਡਾਕਟਰ ਸਾਹਿਬ, ਗਾਇਨੀ ਦੀ ਅਗਰ ਗੱਲ ਕੀਤੀ ਜਾਵੇ ਤੇ ਗਾਇਨੀ ਇੱਕ ਔਰਤਾਂ ਦੀ ਜਿਹੜੀ ਔਰਤਾਂ ਦੀਆਂ ਬਿਮਾਰੀਆਂ ਨੇ, ਇੱਕ ਔਰਤ ਜਿਹੜੀ ਪਿੰਡ ਦੀ ਹੈ, ਉਹ ਸਮਝਦੀ ਹੈ ਕਿ ਇੱਕ ਲੇਡੀਜ਼ ਡਾਕਟਰ ਹੀ ਉਹਨੂੰ ਦੇਖੇ, ਉਹ ਉਹਦੇ ਨਾਲ ਹੀ ਆਪਣੀ ਪ੍ਰੋਬਲਮ ਸ਼ੇਅਰ ਕਰੇ, ਉਹਨੂੰ ਕਿਵੇਂ ਤੁਸੀਂ ਹੈਂਡਲ ਕਰਦੇ ਹੋ?
ਹਾਂਜੀ, ਉਹ ਗਾਇਨੀ ਦੇ ਰਿਲੇਟਡ ਸਾਡੇ ਕੋਲ ਲੇਡੀਜ਼ ਮੈਡਮ ਆਉਂਦੇ ਨੇ, ਹੈਗੇ ਨੇ, ਔਰ ਉਹ ਸਾਰੇ ਇਹਨਾਂ ਦੇ ਰਿਲੇਟਡ ਉਹੀ ਪੇਸ਼ੈਂਟ ਅਟੈਂਡ ਕਰਦੇ ਆ। ਗਾਇਨੀ ਦੇ ਕੇਸ ਵੀ ਦੇਖਦੇ ਨੇ ਔਰ ਲੇਡੀਜ਼ ਨੂੰ ਵਧੀਆ ਤੋਂ ਵਧੀਆ ਸੁਵਿਧਾਵਾਂ ਵੀ ਪ੍ਰੋਵਾਈਡ ਕਰਦੇ ਨੇ। ਜਿੰਨਾ ਵੀ ਕੋਈ ਕਮੀ ਰਹਿੰਦੀ ਆ, ਉਹ ਉਸ ਦੀ ਸੁਣਦੇ ਆ, ਫਿਰ ਉਹਨਾਂ ਨੂੰ ਗਾਈਡੈਂਸ ਵੀ ਵਧੀਆ ਕਰਦੇ ਨੇ ਔਰ ਹਰ ਕੇਸ ਨੂੰ ਕੋਸ਼ਿਸ਼ ਕਰਦੇ ਨੇ ਕਿ ਨੋਰਮਲ ਹੀ ਕੀਤਾ ਜਾਵੇ, ਬੈਸਟ ਤੋਂ ਬੈਸਟ ਰਿਜ਼ਲਟ ਦਿੱਤੇ ਜਾਣ, ਔਰ 100 ਚੋਂ 90-95% ਕੇਸ ਜਿਹੜੇ ਸਾਡੇ ਕੋਲ ਨੋਰਮਲ ਡਿਲੀਵਰੀਆਂ ਹੀ ਹੁੰਦੀਆਂ ਨੇ।
ਡਾਕਟਰ ਸਾਹਿਬ, ਮੋਸਟਲੀ ਦੇਖਿਆ ਜਾਂਦਾ ਹੈ ਕਿ ਹੋਸਪਿਟਲ ਦੇ ਵਿੱਚ ਅਗਰ ਕੋਈ ਡਿਲੀਵਰੀ ਕੇਸ ਜਾਂਦਾ ਹੈ ਤਾਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਦੇ ਨੇ ਕਿ ਸਿਜ਼ੇਰੀਅਨ ਕਰ ਦਿੱਤਾ ਜਾਵੇ। ਤੁਸੀਂ ਫਿਰ ਨਾਰਮਲ ਡਿਲੀਵਰੀ ਹੀ ਕਿਉਂ ਚੂਜ਼ ਕਰਦੇ ਹੋ?
ਹਾਂਜੀ, ਨੋਰਮਲ ਡਿਲੀਵਰੀ ਦਾ ਬੈਨੀਫਿਟ ਇਹ ਆ ਕਿ ਇਹਦੇ ਵਿੱਚ ਅਸੀਂ ਮੈਕਸੀਮਮ ਚਾਂਸ ਲੈ ਸਕਦੇ ਹਾਂ, ਪੰਜ ਤੋਂ ਚਾਰ ਤੋਂ ਪੰਜ ਛੇ ਚਾਂਸ ਲੈ ਸਕਦੇ ਹਾਂ। ਇਹਦੇ ਵਿੱਚ ਕੋਈ ਵੀ ਲੇਡੀਜ਼ ਆ, ਉਹਨੂੰ ਬੱਚਾ ਕੋਈ ਚਾਹੀਦਾ ਤਾਂ ਉਹ ਅੱਗੇ ਪਲੈਨਿੰਗ ਕਰ ਸਕਦੇ ਨੇ, ਉਹਨਾਂ ਨੂੰ ਕੋਈ ਇਸ਼ੂ ਨਹੀਂ ਆਉਂਦਾ। ਹਾਂਜੀ, ਇੱਦਾਂ ਹੈ ਕਿ ਜੇ ਸੀ ਸੈਕਸ਼ਨ ਕਰਦੇ ਹਾਂ, ਉਹ 'ਚ ਕੁਛ ਲਿਮਟ ਹੁੰਦੀ ਆ ਕਿ ਅਸੀਂ ਦੋ ਤਿੰਨ ਕੇਸ ਤੋਂ ਵੱਧ ਜ਼ਿਆਦਾ ਨਹੀਂ ਕਰ ਸਕਦੇ। ਫਿਰ ਉਹਦੇ ਹਾਰਮਫੁਲ ਇਫੈਕਟਸ ਜਿਹੜੇ ਨੇ ਬੋਡੀ ਨੂੰ ਆਉਣ ਵਾਲੀ ਥੋੜ੍ਹੀ ਵੱਡੀ ਉਮਰ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਇਸੇ ਲਈ ਹੀ ਅਸੀਂ ਨੋਰਮਲ ਨੂੰ ਜ਼ਿਆਦਾ ਪ੍ਰੈਫਰੈਂਸ ਦੇ ਰਹੇ ਹਾਂ।
ਅਗਰ ਆਪਰੇਸ਼ਨ ਥੀਏਟਰ ਦੀ ਗੱਲ ਕੀਤੀ ਜਾਵੇ, ਆਪਰੇਸ਼ਨ ਥੀਏਟਰ ਦੇ ਵਿੱਚ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਤੁਹਾਡੇ ਕੋਲ ਮੌਜੂਦ ਨੇ ਸਰ, ਜਿਨ੍ਹਾਂ ਦੀ ਸਰਜਰੀ ਦੇ ਵਿੱਚ ਲੋੜ ਹੋਵੇ?
ਹਾਂਜੀ, ਮੇਰੇ ਕੋਲ ਸਾਰਾ ਕੁਛ OT ਦੇ ਵਿੱਚ ਪ੍ਰੋਵਾਈਡ ਹੈਗਾ ਵਾ, ਕੋਟਰੀ ਵਗੈਰਾ ਹੈਗੀ ਆ ਔਰ ਮਸ਼ੀਨਾਂ ਸਾਰੀਆਂ ਅਵੇਲੇਬਲ ਹੁੰਦੀਆਂ ਨੇ ਜੋ ਜੋ OT ਦੇ ਵਿੱਚ ਚਾਹੀਦੀਆਂ ਨੇ। ਹਾਈ ਟੈਕ ਲੈਬ ਆ, ਪਲੱਸ ਜਿੱਦਾਂ ਦਾ ਵੀ ਕੇਸ ਹੋਵੇ, ਉਹਦੇ ਉਸੇ ਕੇਸ ਦੇ ਰਿਲੇਟਡ ਮਸ਼ੀਨਾਂ ਸਾਡੇ ਕੋਲ ਔਨ ਆਫ ਹੋ ਜਾਂਦੀਆਂ।
ਡਾਕਟਰ ਸਾਹਿਬ, ਪਿੰਡਾਂ ਦੇ ਵਿੱਚ ਦੇਖਿਆ ਜਾਵੇ, ਵੈਸੇ ਨੋਰਮਲ ਆਪਾਂ ਗੱਲ ਕਰਦੇ ਹਾਂ ਕਿ ਪੇਸ਼ੈਂਟ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਸਰਜਰੀ ਨੂੰ ਲੈ ਕੇ ਡਰ ਜਾਂਦੇ ਨੇ ਕਾਫੀ, ਕਿ ਪਤਾ ਨਹੀਂ ਬਲੀਡਿੰਗ ਬਹੁਤ ਹੋਏਗੀ ਜਾਂ ਸਾਨੂੰ ਬੈੱਡ ਰੈਸਟ 'ਤੇ ਕੰਪਲੀਟ 2-3 ਮਹੀਨੇ ਬੈੱਡ ਰੈਸਟ ਲੈਣਾ ਪਏਗਾ। ਅੱਜ ਕੱਲ੍ਹ ਦੂਰਬੀਨ ਰਾਹੀਂ ਵੀ ਸਰਜਰੀਆਂ ਹੋਣ ਲੱਗ ਪਈਆਂ ਨੇ, ਕਿੰਨਾ ਕੁ ਉਹਦੇ ਨਾਲ ਟਾਈਮ ਸ਼ੋਰਟੇਜ ਜਾਂ ਬਲੀਡਿੰਗ ਜਿਹੜੀ ਘੱਟ ਚੁੱਕੀ ਹੈ?
ਦੇਖੋ ਜੀ, ਕੋਈ ਅੱਜ ਕੱਲ੍ਹ ਇੰਨੀ ਐਡਵਾਂਸ ਟੈਕਨੋਲੋਜੀ ਆ ਚੁੱਕੀ ਨੇ, ਅੱਜ ਕੱਲ੍ਹ ਇੱਦਾਂ ਦਾ ਕੋਈ ਵੀ ਇਸ਼ੂ ਇੱਦਾਂ ਤੱਕ ਦੇਖਣ ਨੂੰ ਨਹੀਂ ਮਿਲਿਆ ਹਜੇ ਤੱਕ, ਜਿੰਨੇ ਵੀ ਸਰਜਰੀਆਂ ਕਰਦੇ ਪਏ ਹਾਂ। ਬਾਕੀ ਕੋਈ ਘਬਰਾਉਣ ਦੀ ਲੋੜ ਨਹੀਂ ਆ, ਜੋ ਵੀ ਅੱਜ ਕੱਲ੍ਹ ਫੈਸਿਲਿਟੀ ਇੰਨੀ ਹਰ ਚੀਜ਼ 'ਚ ਮਿਲਦੀ ਪਈ ਆ, ਪਿੰਡਾਂ ਥਾਵਾਂ 'ਚ ਵੀ ਉਹ ਮਿਲਦੀ ਪਈ ਜਿਹੜੀ ਸ਼ਹਿਰਾਂ 'ਚ ਮਿਲਦੀ ਸੀਗੀ। ਹੁਣ ਸਾਰਾ ਕੁਛ ਜਿਹੜੇ ਪਿੰਡਾਂ ਦੇ ਲੋਕ ਪਹਿਲਾਂ ਦੂਰ ਭੱਜਦੇ ਸੀ, ਹੁਣ ਪਿੰਡਾਂ ਵੱਲ ਵੀ ਆਉਣੇ ਸ਼ੁਰੂ ਹੋ ਗਏ ਨੇ, ਕਿਉਂਕਿ ਉਹਨਾਂ ਨੂੰ ਸਾਰੀ ਫੈਸਿਲਿਟੀ ਉਹ ਦੇ ਰਹੇ ਆ ਜੋ ਸ਼ਹਿਰਾਂ ਦੇ ਵਿੱਚ ਪ੍ਰੋਵਾਈਡ ਹੁੰਦੀ ਆ, ਪਲੱਸ ਕੇਅਰ ਵੀ ਬਹੁਤ ਕਰ ਰਹੇ ਆ।
ਡਾਕਟਰ ਸਾਹਿਬ, ਕੀ ਤੁਹਾਡਾ ਜਾਂਦੇ ਜਾਂਦੇ ਮੈਸੇਜ ਰਹੇਗਾ ਮਰੀਜ਼ ਇਲਾਕਾ ਨਿਵਾਸੀਆਂ ਲਈ ਜਾਂ ਪੇਸ਼ੈਂਟਸ ਵਾਸਤੇ ਕਿ ਕਿਵੇਂ ਉਹ ਆਪਣੀ ਸਿਹਤ ਦਾ ਧਿਆਨ ਰੱਖ ਸਕਦੇ ਨੇ ਤੇ ਇਹਨਾਂ ਬਿਮਾਰੀਆਂ ਤੋਂ ਬਚ ਸਕਦੇ ਨੇ?
ਦੇਖੋ ਜੀ, ਉਹ ਮੇਰਾ ਮੈਸੇਜ ਇਹੀ ਹੋਏਗਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਬੱਚੇ ਬਾਹਰ ਦਾ ਖਾਂਦੇ ਆ, ਥੋੜ੍ਹਾ ਘੱਟ ਕਰ ਦੇਣ ਔਰ ਫੋਨ ਨੂੰ ਜਿੰਨਾ ਛੱਡ ਸਕਦੇ ਆ ਛੱਡਣ ਔਰ ਆਪਣੇ ਫਿਜ਼ੀਕਲੀ ਐਕਟੀਵਿਟੀ ਵਧਾਉਣ, ਤਾਂ ਕਿ ਕੋਈ ਦੁੱਖ ਸਰੀਰ 'ਚ ਪੈਦਾ ਹੋਣ ਤੋਂ ਪਹਿਲਾਂ ਹੀ ਉਹਦੀ ਕੁਛ ਨੇਚਰਲ ਤਰੀਕੇ ਨਾਲ ਹੀ ਆਪਾਂ ਉਹਨੂੰ ਖਤਮ ਕਰ ਸਕਦੇ ਹਾਂ, ਜ਼ਰੂਰੀ ਨਹੀਂ ਕਿ ਮੈਡੀਸਿਨ ਨਾਲ। ਬਸ ਇੰਨਾ ਕਿ ਥੋੜ੍ਹਾ ਜਿਹਾ ਆਪਣੇ ਆਪਣੇ ਸਿਹਤ ਵੱਲ ਧਿਆਨ ਦੇਣ ਔਰ ਜੇ ਕਿਸੇ ਚੀਜ਼ ਦੀ ਲੋੜ ਪੈਂਦੀ ਆ ਤਾਂ ਪ੍ਰੀਤ ਹੋਸਪਿਟਲ ਆਪਾਂ ਦੇਖਦੇ ਹਾਂ ਪੇਸ਼ੈਂਟ ਅਤੇ ਕੋਈ ਵੀ ਕਮੀ ਹੁੰਦੀ ਆ ਤਾਂ ਉਹ ਕਵਰ ਕੀਤੀ ਜਾਏਗੀ।
ਧੰਨਵਾਦ doctor Sahib.
Thank you.